ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵੀਰ ਸਿੰਘ ਜੀ, ਗ੍ਰੰਥੀ ਸਿੰਘ, ਨਗਰ ਮੱਲੇ ਕਲਾਂ ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਹੇ ਹਾਂ ਜੀ। khalsa aid ਬਾਰੇ ਆਪਾਂ ਮੰਨ ਲਓ ਨੈੱਟ 'ਤੇ ਵੇਖਦੇ ਰਹਿੰਦੇ, ਫੋਨਾਂ ਤੋਂ ਪਤਾ ਲੱਗਿਆ ਜੀ। ਫੋਨ 'ਤੇ ਵੀਡੀਓ ਦੇਖਦੇ ਰਹਿੰਦੇ ਸੀ। ਬੱਚੇ ਪੜ੍ਹਦੇ ਨੇ, ਖਰਚੇ ਬਰਚੇ ਬਹੁਤ ਨੇ ਇਸ ਹਿਸਾਬ ਨਾਲ। ਚਲੋ ਆਪ ਵੀ ਸੇਵਾ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ। ਇਹ khalsa aid ਨੇ ਕੀਤੀ ਹੈ, ਮੰਨ ਲਓ ਵੀ ਆਹ ਥੋੜ੍ਹਾ ਜਿਹਾ ਸਿਲਾਈ ਸੈਂਟਰ ਬਾਰੇ ਘਰ ਦੇ ਮੰਨ ਲਓ ਕੰਮ ਜਾਣਦੇ ਸੀਗੇ, ਉਹਦੇ ਬਾਰੇ ਮਦਦ ਕੀਤੀ ਗਈ ਹੈ।
ਅਸੀਂ ਸੈਂਟਰ ਦਾ ਕੰਮ ਜਾਣਦੇ ਸੀ, ਪਹਿਲਾਂ ਘਰੇ ਕਰਦੇ ਸੀ ਮਾੜਾ ਮੋਟਾ ਜੀ। ਸਾਨੂੰ ਸੰਸਥਾ ਵੱਲੋਂ khalsa aid ਵਾਲਿਆਂ ਨੇ ਸੈਂਟਰ ਦਿੱਤਾ ਜੀ, ਉਹਨਾਂ ਨੇ ਸੇਵਾ ਕੀਤੀ।
khalsa aid ਨੂੰ ਦੇਣਾ ਚਾਹੀਦਾ ਜੀ। ਘਰ ਘਰ ਵੀ ਪਾ ਕੇ ਦਿੱਤੇ, punjab 'ਚ ਵੀ ਵੀਡੀਓ ਦੇਖੀਆਂ ਸੀਗੀਆਂ, ਬਹੁਤ ਵਧੀਆ ਸੋਹਣੇ ਢੰਗ ਨਾਲ ਸੇਵਾ ਚੱਲਦੀ, ਬਹੁਤ ਵਧੀਆ।
ਸਾਡੇ ਕੋਲ ਸੱਤ ਅੱਠ ਕੁੜੀਆਂ ਕੰਮ ਸਿੱਖਦੀਆਂ ਜੀ, ਉਹਨਾਂ ਨੇ ਸਾਨੂੰ ਕੰਮ ਦਿੱਤਾ। ਇਹ ਸੰਸਥਾ ਵੱਲੋਂ ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ, ਜਿਨ੍ਹਾਂ ਨੇ ਸਾਨੂੰ ਰੁਜ਼ਗਾਰ ਦਿੱਤਾ ਜੀ।